ਹਾਂਜੀ ਜੀ, ਅੱਜ ਅਸੀਂ ਬਣਾਵਾਂਗੇ ਗੋਭੀ ਦੇ ਪਰਾਂਠੇ ਨਵੇਂ ਤਰੀਕੇ ਨਾਲ। ਬਣੇ ਰਹੋ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਇਹ ਲਈ ਅਸੀਂ ਗੋਭੀ ਇੱਕ ਫੁੱਲ ਲਿਆ ਛੋਟਾ ਜਿਹਾ, ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਲੈ ਸਕਦੇ। ਚਾਰ ਅਸੀਂ ਲਏ ਟਮਾਟਰ, ਲਸਣ ਤੇ ਥੋੜਾ ਅਦਰਕ ਲਿਆ, ਇਹ ਵੀ ਅਸੀਂ ਬਣਾਵਾਂਗੇ ਇਹਦੇ ਨਾਲ ਨਾਲ। ਵੇਖਿਓ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ ਕਿ ਮੈਂ ਕੀ ਕੀ ਕਿਵੇਂ ਬਣਾਇਆ, ਕਿਹੜੀ ਚੀਜ਼, ਸਭ ਕੁਝ ਸਾਰਾ ਆਪਾਂ ਦੱਸਾਂਗੇ ਸੀਰੀਅਲ ਵਾਈਜ਼। ਅਸੀਂ ਪਾ ਲਿਆ ਤੇਲ ਇਹਦੇ ਵਿੱਚ ਕੜਾਹੀ ਵਿੱਚ ਥੋੜ੍ਹਾ ਕੁ, ਓਨਾ ਟਾਈਮ ਇਹ ਗਰਮ ਹੋਣ ਤੇਲ ਤੱਕ, ਤੇ ਅਸੀਂ ਥੋੜ੍ਹਾ ਪਾ ਦਿੰਦੇ ਇਹਦੇ ਵਿੱਚ ਜੀਰਾ। ਨੋਰਮਲ ਤਰੀਕੇ ਨਾਲ। ਘਰਦਿਆਂ ਨੂੰ ਬਹੁਤ ਪਸੰਦ ਆਇਆ ਇਹ ਵਾਲਾ ਮੇਰਾ ਇਹ ਵਾਲੀ ਮੇਰੀ ਰੈਸਪੀ, ਸੋਰੀ, ਰੈਸਪੀ ਮੇਰੀ ਬਹੁਤ ਪਸੰਦ ਆਈ ਸਾਰੇ ਘਰਦਿਆਂ ਨੂੰ। ਤੇ ਜੀਰਾ ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ ਲਸਣ ਗ੍ਰਾਈਂਡ। ਮੰਮਾ ਕਹਿੰਦੇ ਤੂੰ ਅਲੱਗ ਚੀਜ਼ ਕੋਈ ਪਾਈ ਇਹਦੇ ਵਿੱਚ ਕਿ ਤੂੰ ਦੱਸ ਸਾਨੂੰ ਦੱਸ ਦੇ। ਮੈਂ ਕਿਹਾ ਮੰਮਾ ਨਹੀਂ, ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਆ। ਇਹ ਆਪਾਂ ਲਸਣ ਅਸੀਂ ਗ੍ਰਾਈਂਡ ਕਰ ਲੈਣਾ, ਓਨਾ ਟਾਈਮ ਤੇਲ ਗਰਮ ਹੋ ਜਾਏਗਾ। ਤੇਲ ਗਰਮ ਹੋਣ ਤੋਂ ਬਾਅਦ ਅਸੀਂ ਲਸਣ ਪਾ ਦਾਂਗੇ ਇਹਦੇ ਵਿੱਚ। ਇਹਨੂੰ ਚੋਪ, ਇਸ ਚੋਪਰ ਇੰਨਾ ਵਧੀਆ ਹੈ ਨਾ, ਕਿੰਨਾ ਵਧੀਆ, ਮਤਲਬ ਤੁਹਾਡੀ ਕਿਤੇ ਬਿਜਲੀ ਦੀ ਬਚਤ ਹੁੰਦੀ ਆ। ਇਹ ਐਨ ਬਿਲਕੁਲ ਬਰੀਕ ਕਰ ਦਿੰਦਾ, ਤੁਸੀਂ ਜਿੰਨਾ ਚਾਹੋ ਬਰੀਕ ਕਰ ਸਕਦੇ। ਮੈਂ ਤਾਂ ਨੋਰਮਲ ਜਿਹਾ ਰੱਖਿਆ, ਮੈਂ ਬਾਹਲਾ ਬਰੀਕ ਨਹੀਂ ਕੀਤਾ। ਇਹ ਅਸੀਂ ਹੁਣ ਲਸਣ ਪਾ ਤਾ, ਇੰਨਾ ਟਾਈਮ ਲਸਣ ਭੁੱਜੇਗਾ ਸਾਡਾ। ਫਿਰ ਅਸੀਂ ਕਰਾਂਗੇ ਟਮਾਟਰ ਤੇ ਜਿਹੜਾ ਅਦਰਕ ਰਹਿ ਗਿਆ ਉਹਨੂੰ ਅਸੀਂ ਗ੍ਰਾਈਂਡ ਕਰਾਂਗੇ। ਅਦਰਕ ਮੈਂ ਛਿੱਲ ਕੇ ਇਹਦੇ ਵਿੱਚ ਸਿਰਫ ਇੱਕ ਪੀਸ ਹੀ ਪਾਉਣਾ ਆਪਾਂ, ਇੰਚ ਲਾ ਲਓ, ਮਤਲਬ ਇੰਨਾ ਕੁ ਅਸੀਂ ਪੀਸ ਪਾਉਣਾ, ਵੀ ਛੋਟੇ ਛੋਟੇ ਪੀਸ ਕਰਕੇ ਪਾ ਦੇਣੇ ਹੁੰਦੇ ਆ ਤੇ ਬਿਲਕੁਲ ਚੋਪ ਹੋ ਜਾਏਗਾ। ਇਹਨੂੰ ਅਸੀਂ ਬਿਲਕੁਲ ਚੋਪ ਕਰਾਂਗੇ ਸਾਰੇ ਨੂੰ। ਅਦਰਕ ਅਸੀਂ ਟਮਾਟਰ ਦੇ ਨਾਲ ਹੀ ਗ੍ਰਾਈਂਡ ਕਰਨਾ, ਅਲੱਗ ਨਹੀਂ ਕਰਨਾ। ਆਪਣੇ ਚਾਰ ਟਮਾਟਰ ਲਏ, ਮੈਨੂੰ ਬਹੁਤ ਵਧੀਆ, ਮੇਰੇ ਥੋੜ੍ਹੀ ਕੁ ਬਚੀ ਹੈ ਸਬਜ਼ੀ ਇਹ ਵਾਲੀ। ਬਸ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ, ਛੇ ਪਾ ਲਓ, ਪੰਜ ਪਾ ਲਓ, ਦੋ ਪਾ ਲਓ, ਜਿੰਨੇ ਤੁਸੀਂ ਪਾਉਣਾ ਚਾਹੁੰਦੇ। ਇੱਕ ਹੀ ਮਿਰਚ ਪਾਈ ਮੈਂ ਵਿੱਚ ਕਿ ਬੱਚੇ ਵੀ ਖਾ ਸਕਦੇ, ਕਿ ਬਹੁਤੀ ਮਿਰਚ ਵੀ ਨਹੀਂ ਹੋਣੀ ਚਾਹੀਦੀ। ਚਲੋ ਜੀ, ਹੁਣ ਅਸੀਂ ਕਰਨੇ ਆ ਟਮਾਟਰ ਗ੍ਰਾਈਂਡ। ਸਾਡੇ ਟਮਾਟਰ ਗ੍ਰਾਈਂਡ ਹੁੰਦਿਆਂ ਤੇ ਫਿਰ ਅਸੀਂ ਕਰਾਂਗੇ, ਇਹ ਬਣਾਵਾਂਗੇ ਸਬਜ਼ੀ। ਤੁਸੀਂ ਸੋਚਦੇ ਹੋ ਕਿ ਗੋਭੀ ਦੇ ਪਰੌਂਠੇ ਨਾਲ ਸਬਜ਼ੀ ਕਿਉਂ ਬਣਾ ਰਹੇ ਹੋ ਵੀ ਟਮਾਟਰ ਦੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਇੰਨੀ ਹੀ ਟੇਸਟੀ ਬਣਦੀ ਹੈ ਕਿ ਮੈਂ ਵੀ ਫਸਟ ਟਾਈਮ ਬਣਾਈ ਆ ਕਿ ਘਰ ਦੇ ਮੇਰੇ ਮੇਰੇ ਹਸਬੈਂਡ ਹੀ ਖੁਦ ਇੱਕ ਰੋਟੀ ਖਾਂਦੇ ਸੀ, ਉਹ ਦੋ ਰੋਟੀਆਂ ਖਾ ਗਏ ਉਸ ਦਿਨ। ਕਹਿੰਦੇ ਕਿੰਨੀ ਟੇਸਟੀ ਬਣੀ ਕਿ ਉੱਦਾਂ ਹੀ ਖਾਣ ਨੂੰ ਦਿਲ ਕਰਦਾ। ਕਹਿੰਦੇ ਨੈਕਸਟ ਟਾਈਮ ਬਣਾਉਣੀ ਆ, ਨਾਲ ਪਰੌਂਠੇ ਸਿੰਪਲ ਬਣਾਇਓ, ਉਹ ਵੀ ਟੇਸਟੀ ਲੱਗਦੇ। ਜਿੱਦਾਂ ਕਿਤੇ ਟਰੈਵਲ 'ਤੇ ਜਾਣਾ ਹੋਵੇ ਨਾ, ਉਹ ਵੀ ਵਧੀਆ। ਇੱਧਰ ਅਸੀਂ ਟਮਾਟਰ ਚੋਪ ਹੋ ਗਿਆ ਸੀ, ਨਮਕ, ਹਲਦੀ, ਥੋੜ੍ਹਾ ਗਰਮ ਮਸਾਲਾ, ਥੋੜ੍ਹੀ ਲਾਲ ਮਿਰਚ, ਦੇਗੀ ਮਿਰਚ ਪਾ ਤੀ ਕਲਰ ਵਾਸਤੇ। ਆਪਾਂ ਆਮ ਹੀ ਤੜਕਾ ਜਿੱਦਾਂ ਲਾਉਂਦੇ ਨਾ ਸਬਜ਼ੀ ਨੂੰ, ਬਸ ਇਹਦੇ ਵਿੱਚ ਪਿਆਜ਼ ਨਹੀਂ ਪਏ, ਬਾਕੀ ਸਭ ਕੁਛ ਪੈਣਾ। ਪਿਆਜ਼ ਤੋਂ ਇਲਾਵਾ ਅਸੀਂ ਸਬਜ਼ੀ ਬਣਾਈ ਬਿਨਾਂ ਪਿਆਜ਼ ਤੋਂ।
ਤੇ ਚਲੋ ਤੁਸੀਂ ਜੇ ਕਈ ਵਾਰੀ ਘਰ 'ਚ ਕੋਈ ਸਬਜ਼ੀ ਨਹੀਂ ਹੁੰਦੀ, ਆਪਾਂ ਫਿਰ ਵੀ ਇਹ ਬਣਾ ਕੇ ਖਾ ਸਕਦੇ ਕਿ ਬਹੁਤ ਹੀ ਟੇਸਟੀ ਬਣਦੀ ਹੈ। ਚਲੋ ਜੀ, ਇੰਨਾ ਟਾਈਮ ਇਸ ਨੂੰ ਮੀਡੀਅਮ ਗੈਸ 'ਤੇ ਰਹਿਣ ਦਿੰਦੇ। ਉੱਧਰ ਅਸੀਂ ਗੋਭੀ 'ਚੋਂ ਪਾਣੀ ਕੱਢ ਲਿਆ ਸੀ ਧੋ ਕੇ। ਜੇਕਰ ਤੁਹਾਨੂੰ ਲੱਗਦੀ ਕੋਈ ਗੰਦੀ ਵਿੱਚ ਕੀੜਾ ਮਕੌੜਾ ਨਾ ਹੋਵੇ, ਮੈਂ ਵੇਖੀ ਸੀ ਸਾਫ਼ ਸੀ। ਤੁਸੀਂ ਪਾਣੀ ਬੋਇਲ ਕਰਕੇ ਨਮਕ ਪਾ ਕੇ ਵੀ ਇਹਨੂੰ ਕਰ ਸਕਦੇ, ਪਰ ਮੈਂ ਨੋਰਮਲ ਸਿੰਪਲ ਪਾਣੀ 'ਚ ਕੱਢਿਆ। ਇਹਦੇ ਵੀ ਅਸੀਂ ਨਿੱਕੇ ਨਿੱਕੇ ਪੀਸ ਕਰਕੇ ਚੋਪਰ 'ਚ ਪਾ ਦਾਂਗੇ। ਇਹਨੂੰ ਕਰਾਂਗੇ ਚੋਪਰ 'ਚ ਗ੍ਰਾਈਂਡ। ਇਹ ਵੀ ਬਿਲਕੁਲ ਐਨ ਗ੍ਰਾਈਂਡ ਹੀ ਕਰ ਦੇਣੀ ਹੁੰਦੀ ਹੈ, ਬਿਲਕੁਲ ਹੀ ਗ੍ਰਾਈਂਡ ਕਰਨੀ ਹੈ, ਮਤਲਬ ਕਿ ਬਿਲਕੁਲ ਬਰੀਕ ਹੋ ਕੇ, ਜੇ ਆਪਾਂ ਪਰੌਂਠਾ ਬਣਾਉਣ ਲੱਗਿਆ ਸਾਨੂੰ ਮੁਸ਼ਕਲ ਨਾ ਆਵੇ, ਕਿ ਜਿਹੜਾ ਕਈ ਵਾਰੀ ਮੋਟੀ ਹੋਵੇ ਤਾਂ ਫਿਰ ਪਰੌਂਠਾ ਫਟਣ ਦਾ ਡਰ ਹੁੰਦਾ। ਉਹ 'ਚ ਅਸੀਂ ਬਿਲਕੁਲ ਇੱਕ ਮਿਰਚ ਪਾਣੀ ਸੀ, ਮੈਨੂੰ ਭੁੱਲ ਗਈ ਸੀ, ਮੈਂ ਮਿਰਚ ਵੀ ਪਾ ਦਿੱਤੀ ਨਾਲ ਦੀ ਨਾਲ। ਇੱਕ ਇਹਦੇ ਵਿੱਚ ਅਦਰਕ ਵੀ ਪਾਉਣਾ ਸੀ ਮੈਂ, ਫਿਰ ਦੂਜਾ ਜਿਹੜਾ ਐਕਸਟਰਾ ਬਚਿਆ ਨਾ, ਗੋਭੀ ਥੋੜ੍ਹੀ ਰਹਿ ਗਈ ਸੀ, ਫਿਰ ਮੈਂ ਉਹਦੇ ਵਿੱਚ ਇੱਕ ਅਦਰਕ ਦਾ ਟੁਕੜਾ ਵੀ ਪਾਉਣਾ ਸੀ, ਉਹ ਭੁੱਲ ਗਈ ਸੀ। ਉਹ ਵੀ ਆਪਾਂ ਨਾਲ ਹੀ ਗ੍ਰਾਈਂਡ ਕਰਾਂਗੇ, ਸੋਰੀ ਚੋਪਰ ਕਰਾਂਗੇ। ਤੇ ਇਹਦੇ ਵਿੱਚ ਲਓ ਜੀ, ਸਾਡਾ ਪਹਿਲੇ ਵਾਲਾ ਤਾਂ ਹੋ ਗਿਆ, ਇਹ ਰੈਡੀ ਹੋ ਗਿਆ, ਸਾਰਾ ਚੋਪ ਹੋ ਗਿਆ ਇਹ ਵਾਲਾ। ਤੇ ਹੁਣ ਦੂਜੇ ਵਾਲਾ ਰਹਿ ਗਿਆ, ਦੋ ਵਾਰੀ ਸਾਨੂੰ ਕਰਨਾ ਪਿਆ। ਬਿਲਕੁਲ ਐਨ ਗ੍ਰਾਈਂਡ ਹੋ ਗਈ ਹੈ। ਹੁਣ ਦੂਜੀ ਵੀ ਆਪਾਂ ਕਰਕੇ ਰੱਖ ਲਾਂਗੇ ਇਹਨੂੰ ਓਨੇ ਟਾਈਮ ਵਾਸਤੇ। ਲਓ ਜੀ, ਹੁਣ ਅਸੀਂ ਇੱਧਰ ਪਾ ਦਿੱਤਾ ਅਦਰਕ ਦਾ ਟੁਕੜਾ, ਜਿਹੜਾ ਕਿਹਾ ਸੀ ਮੈਂ ਥੋੜ੍ਹਾ ਪਾਉਣਾ, ਭੁੱਲ ਗਈ ਸੀ ਪਹਿਲੇ। ਵਿੱਚ ਅਦਰਕ ਪਾ ਤਾ, ਫਿਰ ਇਹਨੂੰ ਅਸੀਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹ ਵੀ ਅਸੀਂ ਗ੍ਰਾਈਂਡ ਕਰ ਲਈਏ ਓਨਾ ਟਾਈਮ। ਪਰੌਂਠੇ ਵੀ ਇੰਨੇ ਲਾਜਵਾਬ ਬਣਦੇ ਨਾ, ਬਹੁਤ ਹੀ ਸਵਾਦ ਬਣੇ ਸੀ। ਮੈਂ ਫਸਟ ਟਾਈਮ ਟਰਾਈ ਕੀਤੇ ਸੀ ਇਹ ਵਾਲੇ। ਚਲੋ ਜੀ, ਇਹ ਸਾਡੀ ਹੋ ਗਈ। ਇੱਧਰ ਅਸੀਂ ਨਾ ਨਮਕ ਲਗਾ ਕੇ ਰੱਖ ਦਿੱਤਾ ਤਾਂ ਓਨਾ ਟਾਈਮ ਨਮਕ ਲਗਾ ਕੇ ਫਿਰ ਅਸੀਂ ਆਪਾਂ ਆਟਾ ਤਿਆਰ ਕਰਾਂਗੇ। ਇੱਧਰ ਸਾਡੀ ਸਬਜ਼ੀ ਵੀ ਹੋ ਗਈ ਰੈਡੀ ਟਮਾਟਰਾਂ ਦੀ ਬਿਨਾਂ ਪਿਆਜ਼ ਤੋਂ। ਚਲੋ ਜੀ, ਇੱਧਰ ਮੇਰੇ ਗੈਸ ਦੀ ਹਾਲਤ ਬਹੁਤ ਗੰਦੀ ਹੋ ਚੁੱਕੀ ਹੈ, ਕਿ ਤੁਹਾਨੂੰ ਪਤਾ ਰਸੋਈ 'ਚ ਕੰਮ ਕਰਦੇ ਗੈਸ ਤੇ ਗੰਦੀ ਥੋੜ੍ਹੀ ਬਹੁਤ ਹੋ ਜਾਂਦੀ, ਜਿੰਨਾ ਮਰਜ਼ੀ ਕਰ ਲਓ ਪਰ ਫਿਰ ਵੀ ਗੰਦੀ ਹੋ ਜਾਂਦੀ। ਇੱਧਰ ਸਾਡੇ ਟਮਾਟਰ ਬਣ ਗਏ ਬਿਲਕੁਲ। ਆਪਾਂ ਥੋੜ੍ਹਾ ਪਾਣੀ ਪਾ ਕੇ ਤੁਸੀਂ ਇਹਨੂੰ ਕਰ ਸਕਦੇ ਹੋ ਮਿਕਸ। ਥੋੜ੍ਹਾ ਪਾਣੀ ਪਾਇਆ ਸੀ, ਹਾਫ ਤੋਂ ਵੀ ਹਾਫ ਗਲਾਸ। ਇੱਧਰ ਅਸੀਂ ਲੈ ਲਿਆ ਜੀ ਕਣਕ ਦਾ ਆਟਾ, ਦੋ ਕੱਪ ਤੁਸੀਂ ਪਾ ਸਕਦੇ, ਜਿੱਦਾਂ ਦੋ ਕੌਲੀਆਂ ਅਸੀਂ ਆਟਾ ਪਾਇਆ ਨਾ, ਤੇ ਦੋ ਹੀ ਚਮਚ, ਮੈਂ ਮੇਜ਼ਰਮੈਂਟ ਨਹੀਂ ਕੀਤਾ, ਮੈਂ ਦੋ ਕੌਲੀ ਹਿਸਾਬ ਨਾਲ ਪਾ ਲਿਆ ਆਟਾ ਵੀ ਆਪਣੀ ਫੈਮਿਲੀ ਦੇ ਹਿਸਾਬ ਨਾਲ। ਤੇ ਇੱਧਰ ਅਸੀਂ ਪਾਵਾਂਗੇ ਇਹਦੇ ਵਿੱਚ ਸੂਜੀ ਦੋ ਚਮਚ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇਹਦੇ ਵਿੱਚ ਵੇਸਣ, ਵੇਸਣ ਵੀ ਦੋ ਚਮਚ ਹੀ ਪਾਉਣੇ ਆ। ਇਹਨਾਂ ਨੂੰ ਅਸੀਂ ਕਰਾਂਗੇ ਮਿਕਸ ਚੰਗੀ ਤਰ੍ਹਾਂ। ਸਭ ਤੋਂ ਪਹਿਲਾਂ ਇਹ ਦੋ ਵੇਸਣ ਪਾ ਤਾ, ਸੂਜੀ ਪਾ ਤੇ ਫਿਰ ਅਸੀਂ ਪਾਵਾਂਗੇ ਥੋੜ੍ਹੀ ਮੋਜਰੇਲਾ ਚੀਜ਼। ਉਹ ਜੇ ਤੁਹਾਡੇ ਕੋਲ ਹੈਗੀ ਠੀਕ ਹੈ, ਨਹੀਂ ਤਾਂ ਤੁਸੀਂ ਛੱਡ ਸਕਦੇ, ਤੁਹਾਡੀ ਆਪਸ਼ਨਲ ਹੈ, ਤੁਸੀਂ ਪਾ ਸਕਦੇ, ਪਰ ਜੇ ਹੋਵੇ ਤਾਂ ਪਾ ਲਿਓ ਕਿ ਬਹੁਤ ਹੀ ਟੇਸਟੀ ਪਰੌਂਠੇ ਬਣਦੇ। ਬਟ ਮੈਂ ਨਾ ਇਹ 'ਚ ਇੱਕ ਚੀਜ਼ ਪਾਉਣਾ ਭੁੱਲ ਗਈ, ਸੋਰੀ। ਤੁਸੀਂ ਆਪ ਜ਼ਰੂਰ ਟਰਾਈ ਕਰਿਓ ਕਿ ਇੱਧਰ ਅਸੀਂ ਘਿਓ ਪਾ ਤਾ, ਵੈਸੇ ਤੁਸੀਂ ਬਟਰ ਵੀ ਪਾ ਸਕਦੇ, ਮੈਂ ਦੇਸੀ ਘਿਓ ਪਾ ਤਾ, ਘਰੇ ਹੈਗਾ ਸੀ। ਅਤੇ then ਅਸੀਂ ਪਾ ਤਾ ਇੱਕ, ਤੁਸੀਂ ਪਾ ਸਕਦੇ ਹੋ ਧਨੀਆ ਪਾਉਣਾ ਭੁੱਲ ਗਈ ਸੀ ਮੈਂ, ਹਰਾ ਫਰੈਸ਼ ਧਨੀਆ ਪਾਉਣਾ ਭੁੱਲ ਗਈ ਸੀ, ਉਹ ਮੈਨੂੰ ਭੁੱਲ ਗਿਆ ਸੀ ਯਾਦ। ਤੁਸੀਂ ਜ਼ਰੂਰ ਪਾਇਓ ਜੇ ਤੁਹਾਡੇ ਕੋਲ ਹੋਏਗਾ, ਮੇਰੇ ਕੋਲ ਹੈਗਾ ਸੀ ਪਰ ਮੈਂ ਪਾਉਣਾ ਭੁੱਲ ਗਈ ਇਹਦੇ ਵਿੱਚ।
ਤੁਸੀਂ ਜ਼ਰੂਰ ਟਰਾਈ ਕਰਿਓ। ਇੱਧਰ ਅਸੀਂ ਹੁਣ ਆਟਾ ਲਾ ਲਈਏ। ਆਟਾ ਗੁੰਨ ਕੇ ਐਨ ਮਿਕਸ ਕਰ ਲਿਆ। ਪਹਿਲਾਂ ਮੁੱਕੀ ਦੇ ਕੇ ਰੱਖ ਲੈਣਾ। ਨਾ ਇਹ ਬਹੁਤਾ ਹਾਰਡ ਤੇ ਨਾ ਇਹ ਬਹੁਤਾ ਪਤਲਾ ਹੋਣਾ ਚਾਹੀਦਾ, ਨੋਰਮਲ ਜਿਹਾ ਰੱਖਣਾ ਚਾਹੀਦਾ ਸਾਨੂੰ ਆਟੇ ਨੂੰ। ਇਹ ਚਲੋ ਜੀ, ਸਾਡਾ ਆਟਾ ਵੀ ਹੋ ਗਿਆ ਰੈਡੀ। ਇੱਧਰ ਮੈਂ ਹੁਣ ਇਹਨੂੰ ਦੇਖ ਰਹੀ, ਦੋ ਕੁ ਵਾਰੀ ਮੈਂ ਕਿਹਾ ਮੁੱਕੀ ਦੇ ਦੇਣੇ, ਸੈੱਟ ਹੋ ਜਾਏਗਾ ਤੇ ਨਾਲੇ ਰੋਟੀ ਬਣਾਉਣੀ ਸਾਨੂੰ ਈਜ਼ੀ ਹੋ ਜਾਏਗੀ। ਲਓ ਜੀ, ਸਾਡਾ ਆਟਾ ਹੋ ਗਿਆ ਰੈਡੀ। ਤੁਸੀਂ ਜ਼ਰੂਰ ਧਨੀਏ ਦਾ ਤੁਸੀਂ ਜ਼ਰੂਰ ਯਾਦ ਰੱਖਣਾ, ਧਨੀਆ ਹੀ ਪਾਉਣਾ ਸੀ, ਮੈਂ ਭੁੱਲ ਗਈ ਸੀ, ਸੌਰੀ। ਧਨੀਆ, ਹਾਂ, ਧਨੀਆ ਪਾ ਸਕਦੇ ਤੁਸੀਂ, ਸੁੱਕਾ ਵੀ ਪਾ ਲਓ, ਹਰਾ ਪਾ ਲਓ। ਮੈਂ ਪਾਇਆ ਨਹੀਂ, ਭੁੱਲ ਗਈ। ਮੈਂ ਗੋਭੀ 'ਚ ਵੀ ਪਾਉਣਾ ਭੁੱਲ ਗਈ ਸੀ, ਦੋਨਾਂ ਚੀਜ਼ਾਂ 'ਚ ਪਾਉਣਾ ਭੁੱਲ ਗਈ ਕਿ ਮੈਨੂੰ ਯਾਦ ਨਹੀਂ ਰਿਹਾ। ਮੰਮਾ ਕਹਿੰਦੇ ਕੱਟਿਆ ਕਿਉਂ ਸੀ, ਤੂੰ ਪਾਇਆ ਨਹੀਂ? ਮੈਂ ਕਿਹਾ ਮੰਮਾ, ਮੈਨੂੰ ਯਾਦ ਨਹੀਂ ਰਿਹਾ ਪਾਉਣ ਵਾਸਤੇ। ਇਹ ਲਓ ਜੀ, ਸਾਡਾ ਆਟਾ ਹੋ ਗਿਆ ਰੈਡੀ। ਇਹਨੂੰ ਦੋ ਤਿੰਨ ਵਾਰੀ ਆਪਾਂ ਨੂੰ ਮੁੱਕੀ ਦੇਣੀ ਪੈਂਦੀ ਕਿ ਚਲੋ ਐਨ ਵਧੀਆ ਬਣ ਜੇ ਡੋ। ਚਲੋ ਜੀ, ਆਟਾ ਹੋ ਗਿਆ ਰੈਡੀ। ਹੁਣ ਇਹਨੂੰ ਆਪਾਂ ਰੈਸਟ ਵਾਸਤੇ ਰੱਖ ਦਾਂਗੇ ਦਸ ਮਿੰਟ ਵਾਸਤੇ। ਓਨਾ ਟਾਈਮ ਜਿਹੜੀ ਗੋਭੀ ਹੈ ਨਾ, ਆਪਾਂ ਨਮਕ ਲਗਾ ਕੇ ਰੱਖਿਆ ਸੀ, ਇਹਦਾ ਅਸੀਂ ਪਾਣੀ ਕੱਢ ਲੈਂਦੇ ਹਾਂ। ਮੈਂ ਲੱਗੀ ਸਿੱਧਾ ਹੱਥ ਨਾਲ ਕੱਢਣ ਤੇ ਮੰਮਾ ਕਹਿੰਦੇ ਨਹੀਂ, ਮੈਂ ਕੱਪੜਾ ਲੈ ਕੇ ਦੇਣੀ, ਤੂੰ ਕੱਪੜੇ ਨਾਲ ਕੱਢ। ਫਿਰ ਮੰਮਾ ਕੱਪੜਾ ਲੈ ਕੇ ਦਿੱਤਾ, ਕੱਪੜੇ ਨਾਲ ਕੱਢ ਲਿਆ। ਜਿਹਦੇ 'ਚ ਆਪਾਂ ਆਟਾ ਗੁੰਨਿਆ ਸੀ, ਉਸੇ ਪਰਾਤ 'ਚ ਅਸੀਂ ਕੱਢ ਲਿਆ ਪਾਣੀ। ਚਲੋ ਜੀ, ਸਾਡੀ ਗੋਭੀ ਦਾ ਵੀ ਤਿਆਰ ਹੋ ਗਿਆ ਬੈਟਰ। ਹੁਣ ਅਸੀਂ ਬਣਾਵਾਂਗੇ ਪਰੌਂਠੇ ਜੰਮੀ ਜੰਮੀ। ਆ ਜਾਓ ਜੀ, ਜਿਹਨੂੰ ਜਿਹਨੂੰ ਸਵਾਦ ਲੱਗਦੇ ਕਮੈਂਟ ਕਰਕੇ ਜ਼ਰੂਰ ਦੱਸਿਓ। ਖਾ ਲਓ ਗੋਭੀ ਦੇ ਪਰੌਂਠੇ। ਮੈਂ ਪਾ ਲਿਆ ਸੀ ਧਨੀਆ, ਮੈਨੂੰ ਯਾਦ ਭੁੱਲ ਗਿਆ ਸੀ ਵੀਡੀਓ ਵਿੱਚ ਤੇ ਪਾਇਆ ਸੀ ਧਨੀਆ। ਥੋੜ੍ਹਾ ਜਿਹਾ ਅਸੀਂ ਨਮਕ ਐਡ ਕਰਾਂਗੇ। ਮੈਂ ਮੰਮਾ ਨੂੰ ਕਹਿ ਰਹੀ ਸੀ ਨਮਕ ਤੁਸੀਂ ਪਾ ਦਿਓ, ਮੈਨੂੰ ਥੋੜ੍ਹਾ ਬਹੁਤਾ ਇਹਨਾਂ 'ਚ ਪਰੌਂਠਿਆਂ ਵਗੈਰਾ 'ਚ ਘੱਟ ਹੁੰਦਾ, ਸਬਜ਼ੀ 'ਚ ਮੈਂ ਬਣਾ ਹੀ ਲੈਂਦੀ। ਥੋੜ੍ਹਾ ਗਰਮ ਮਸਾਲਾ ਅਸੀਂ ਪਾਵਾਂਗੇ ਇਹਦੇ ਵਿੱਚ, ਥੋੜ੍ਹਾ ਨਮਕ ਪਾਇਆ, ਬਸ ਇਹ ਦੋ ਹੀ ਚੀਜ਼ਾਂ ਐਡ ਕਰਾਂਗੇ ਅਸੀਂ ਇਹਦੇ ਵਿੱਚ, ਹੋਰ ਕੋਈ ਵਾਧੂ। ਹਰੀ ਮਿਰਚ ਤੇ ਵੈਸੇ ਪਾ ਲਈ ਸੀ, ਅਦਰਕ ਵੀ ਪਾ ਲਿਆ। ਇਹਨੂੰ ਅਸੀਂ ਮਿਕਸ ਕਰਕੇ ਰੱਖ ਲਿਆ ਚੰਗੀ ਤਰ੍ਹਾਂ। ਮੰਮਾ ਕਹਿੰਦੇ ਥੋੜ੍ਹੀ ਅਜਵਾਇਨ ਪਾ ਲਾ ਕਿ ਵਧੀਆ ਹੋ ਜਾਂਦੀ, ਡਾਈਜੈਸਟ ਹੁੰਦਾ। ਚਲੋ ਜਿੱਧਰ ਅਸੀਂ ਸਾਡੀ ਸਬਜ਼ੀ ਵੀ ਹੋ ਗਈ ਤਿਆਰ ਟਮਾਟਰ ਦੀ। ਇੱਧਰ ਧਨੀਆ ਪਾ ਤਾ। ਮੈਂ ਮੰਮਾ ਨੂੰ ਕਹਿੰਦੀ, ਮੰਮਾ ਧਨੀਆ ਤੁਸੀਂ ਬਹੁਤ ਮੋਟਾ ਕੱਟਦੇ ਹੋ। ਮੰਮਾ ਕਹਿੰਦੇ ਮੇਰੇ ਕੋਲ ਕੱਟਿਆ ਇੱਦਾਂ ਗਿਆ, ਚਲ ਪਾ ਲਾ ਹੁਣ, ਕੋਈ ਗੱਲ, ਨੈਕਸਟ ਟਾਈਮ ਧਿਆਨ ਰੱਖਾਂਗੇ। ਇੱਕ ਸਾਡੀ ਕੈਂਚੀ ਵੀ ਖਰਾਬ ਹੋ ਗਈ, ਕੈਂਚੀ ਨਾਲ ਬਹੁਤ ਵਧੀਆ ਕੱਟਿਆ ਜਾਂਦਾ। ਕਮੈਂਟ ਕਰਕੇ ਦੱਸਿਓ ਕਿ ਟਮਾਟਰ ਸਬਜ਼ੀ ਤੁਹਾਨੂੰ ਕਿਵੇਂ ਲੱਗੀ। ਇੱਧਰ ਅਸੀਂ ਹੁਣ ਰੱਖ ਲਿਆ ਤਵਾ ਗਰਮ, ਇੱਧਰ ਬਣਾਵਾਂਗੇ ਨਿੱਕੇ ਨਿੱਕੇ ਪਰੌਂਠੇ। ਆਟਾ ਵੇਖੋ ਬਹੁਤ ਵਧੀਆ ਸੈੱਟ ਬਣਿਆ, ਸੌਫਟ ਬਣਿਆ ਸੀ। ਤੇ ਹੁਣ ਅਸੀਂ ਬਣਾਉਂਦੇ ਪਰੌਂਠੇ। ਇੱਧਰ ਆਪਾਂ ਇੱਕ ਨਿੱਕਾ ਜਿਹਾ ਪੇੜਾ ਲੈ ਲੈਣਾ ਹੁੰਦਾ ਤੇ ਇਹਦੇ ਵਿੱਚ ਨਾ ਅਸੀਂ ਇਹਨੂੰ ਜਿੱਦਾਂ ਆਪਾਂ ਹੱਥ ਨਾਲ ਚੱਕੜੀ ਜਿਹੀ ਬਣਾ ਕੇ ਨਾ, ਤੇ ਇਹਦੇ ਵਿੱਚ ਅਸੀਂ ਪਾਉਣੀ ਵੀ ਗੋਭੀ ਫਿਲ ਕਰਨੀ ਹੁੰਦੀ ਜਿਹੜੀ ਸਟਫਿੰਗ ਆਪਾਂ ਫਿਲ ਕਰਾਂਗੇ ਇਹਦੇ ਵਿੱਚ। ਸਟਫਿੰਗ ਫਿਲ ਕਰਨ ਤੋਂ ਬਾਅਦ ਜਦੋਂ ਤੁਸੀਂ ਆਮ ਤੁਹਾਨੂੰ ਪਤਾ ਪਰੌਂਠੇ ਬਣਾਉਂਦੇ ਹੀ ਨੋਰਮਲ ਬਣ ਜਾਂਦੇ ਨੇ, ਬਹੁਤ ਟੇਸਟੀ ਬਣਦੇ ਕਿ ਇੰਨੇ ਵਧੀਆ ਬਣੇ ਨਾ ਪਰੌਂਠੇ। ਤੇ ਮੈਂ ਭੁੱਖ ਮੈਨੂੰ ਦੋ ਤਿੰਨ ਦੋ ਦੀ ਸੀ ਤੇ ਢਿੱਡ ਬਹੁਤ ਭਰ ਗਿਆ ਸੀ। ਫਿਰ ਮੈਨੂੰ ਹਾਫ ਅਨੰਤ ਦਾ ਬਚ ਗਿਆ ਸੀ ਫੁਲਕਾ, ਮੈਨੂੰ ਉਹ ਵੀ ਖਾਣਾ ਪਿਆ ਕਿ ਮੇਰਾ ਦਿਲ ਕਰਦਾ ਸੀ ਕਿ ਹੋਰ ਖਾ ਲਾਂ। ਮੈਨੂੰ ਚਟਨੀ ਸਭ ਤੋਂ ਜ਼ਿਆਦਾ ਸਵਾਦ ਲੱਗੀ, ਇੰਨੀ ਮੈਂ ਸਬਜ਼ੀ ਨਹੀਂ ਖਾਣੀ ਜਿੰਨੀ ਮੈਂ ਚਟਨੀ ਖਾ ਗਈ ਸੀ।
ਮੰਮਾ ਕਹਿੰਦੇ ਫੇਰ ਕਿਸੇ ਦਿਨ ਬਣਾਈ। ਮੈਂ ਕਿਹਾ ਬਣਾ ਲਾਂਗੇ, ਟਮਾਟਰ ਤਾਂ ਵੈਸੇ ਵੀ ਹੁਣ ਠੀਕ ਠੀਕ ਰੇਟ ਹੈ, ਹੁਣ ਤਾਂ ਫੇਰ ਰੇਟ ਹਾਈ ਹੋ ਗਿਆ। ਮੈਂ ਕਿਹਾ ਕਿੰਨੇ ਟਮਾਟਰ ਪਏ, ਬਣਾ ਕੇ ਰੱਖ ਲੈਂਦੇ। ਕਹਿੰਦੇ ਕਈ ਵਾਰੀ ਦਿਲ ਨਹੀਂ ਕਰਦਾ ਕੋਈ ਸਬਜ਼ੀ ਖਾਣ ਨੂੰ, ਚੱਲ ਇਹ ਤਾਂ ਖਾ ਲਏ ਬੰਦਾ। ਮੈਂ ਕਿਹਾ ਚੱਲ ਮੈਂ ਸ਼ਾਮੀ ਬਣਾਵਾਂਗੀ ਫੇਰ ਉਹ ਵਾਲੀ ਚਟਨੀ। ਇੱਧਰ ਲਓ ਜੀ, ਅਸੀਂ ਨਿਰਮਲ ਮਤਲਬ ਵੀ ਇੰਨਾ ਹਾਰਡਲੀ ਨਹੀਂ ਵੇਲਣਾ, ਸੌਫਟ ਸੌਫਟ ਜਿਹਾ ਹੱਥਾਂ ਨਾਲ ਵੇਲਣਾ ਇਹਨੂੰ ਕਿ ਜਿਹੜੀ ਆਪਣੀ ਰੋਟੀ ਜੁੜੇ ਨਾ ਚੱਕਲੇ ਨਾਲ ਵੀ ਤੇ ਵੇਲਣੇ ਨਾਲ ਵੀ। ਇੱਥੋਂ ਮੇਰੇ ਤੋਂ ਥੋੜ੍ਹੀ ਕੁ ਜੁੜ ਗਈ ਸੀ। ਮੈਂ ਕਿਹਾ ਚਲੋ ਜੀ, ਕੋਸ਼ਿਸ਼ ਕਰਨੀ ਚਾਹੀਦੀ। ਮੈਂ ਫਸਟ ਟਾਈਮ ਬਣਾਉਣੀ, ਵੈਸੇ ਮੰਮਾ ਹੀ ਬਣਾਉਂਦੇ ਹੁੰਦੇ ਪਰੌਂਠੇ ਵਗੈਰਾ, ਮੈਂ ਨਹੀਂ ਕਦੀ ਬਣਾਏ। ਆਲੂ, ਗੋਭੀ, ਮੂਲੀ ਸਾਰੇ ਪਰੌਂਠੇ ਮੰਮਾ ਨੇ ਬਣਾਉਣੇ। ਮੈਂ ਕਿਹਾ ਚਲੋ ਮੈਂ ਤੁਹਾਨੂੰ ਬਣਾ ਕੇ ਮੈਂ ਖਵਾਉਂਦੀ ਹਾਂ। ਇੱਧਰ ਲਓ ਜੀ, ਅਸੀਂ ਲਾ ਤਾ ਥੋੜ੍ਹਾ ਓਇਲੀ ਓਇਲ ਇਹਦੇ ਉੱਪਰ। ਇੰਨਾ ਵਧੀਆ ਬਣਿਆ ਨਾ ਕਿ ਜਿਹੜਾ ਕਿ ਚੀਜ਼ ਦਾ ਫਲੇਵਰ ਸੀ ਨਾ ਵਿੱਚ, ਉਹ ਬਹੁਤ ਟੇਸਟ ਵਧੀਆ ਆ ਰਿਹਾ ਸੀ। ਚੀਜ਼ ਦੇ ਫਲੇਵਰ, ਚੀਜ਼ ਦਾ ਟੇਸਟ ਬਹੁਤ ਹੀ ਵਧੀਆ ਆ ਰਿਹਾ ਸੀ। ਆਜੋ ਜੀ, ਖਾ ਲਓ। ਮਤਲਬ ਫਲੱਫੀ ਜਿਹਾ ਬਣਿਆ, ਥੋੜ੍ਹਾ ਫੁੱਲਣ ਲੱਗ ਪਿਆ ਸੀ ਪਰੌਂਠਾ। ਮੈਂ ਫਿਰ ਘੱਟ ਗੈਸ 'ਤੇ ਤੁਸੀਂ ਬਣਾਉਣਾ ਕਿ ਮੀਡੀਅਮ ਗੈਸ 'ਤੇ ਬਣਾਉਣਾ ਕਿ ਬਿਲਕੁਲ ਐਨ ਪੱਕ ਜਾਏ। ਜੇ ਆਪਾਂ ਫੁੱਲ ਗੈਸ 'ਤੇ ਕਰ ਦਿੰਦੇ, ਸੜਦਾ ਹੋ ਜਾਂਦਾ ਵੀ ਸੜ ਜਾਏਗਾ ਫੁਲਕਾ ਤੁਹਾਡਾ। ਇੱਦਾਂ ਆਪਾਂ ਨੋਰਮਲ ਗੈਸ 'ਤੇ ਰੱਖਿਆ ਇਹਨੂੰ, ਮੀਡੀਅਮ ਗੈਸ ਕਰਕੇ। ਤੇ ਮੈਂ ਤਾਂ ਥੋੜ੍ਹਾ ਕੁ ਦਹੀਂ ਪਾਉਂਦੇ ਪਾਉਂਦੇ ਸੜ ਗਿਆ। ਲਓ ਜੀ, ਸਾਡਾ ਪਰੌਂਠਾ, ਚਟਨੀ ਤੇ ਦਹੀਂ ਤਿਆਰ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਜ਼ਰੂਰ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਵੀ ਮੈਂ ਹੁਣ ਆਪਣੀ ਪਲੇਟ ਰੈਡੀ ਕੀਤੀ ਸੀ, ਮੈਂ ਇੱਦਾਂ ਸਾਈਡ 'ਤੇ ਪਾ ਲਿਆ ਸੀ, ਉਹ ਡੈਡੀ ਨੂੰ ਦੇ ਕੇ ਆਈ ਸੀ। ਚਟਨੀ ਆ ਬਹੁਤ ਵਧੀਆ।